ਸਾਡੀ ਸੁਰੱਖਿਆ ਅਸੀਂ ਕੋਈ ਮੰਗੀ, ਅਸੀਂ ਕੋਈ ਸਰਕਾਰ ਅੱਗੇ ਲੇਲੜੇ ਨਹੀਂ ਕੱਢੇ। ਸਾਡੀ ਇੰਟੈਲੀਜੈਂਸ ਰਿਪੋਰਟ ਆਈ ਵੀ ਦੀ ਰਿਪੋਰਟ ਆ, ਤਾਂ ਸੁਰੱਖਿਆ ਮਿਲੀ। ਜਿਹੜਾ ਲੁਧਿਆਣੇ ਦੇ ਵਿੱਚ ਆਰਐਸਐਸ ਦੇ ਬੰਦੇ ਨੇ, ਬੀਜੇਪੀ ਦੇ ਬੰਦੇ ਨੇ, ਜਿਹੜਾ ਪ੍ਰਤਾਪ ਬਾਜਵਾ ਵਗੈਰਾ ਦਾ ਭਰਾ ਜਿਹੜਾ ਛੱਡ ਕੇ ਆਇਆ, ਉਹਨਾਂ ਨੂੰ ਕਾਹਦੇ ਵਾਸਤੇ ਦਿੱਤੀ ਹੈ? ਮੈਂ ਰਿੰਕੂ ਰਾਂ ਤੇ ਨਹੀਂ, ਇੱਥੇ ਤੁਹਾਡੇ ਵੀ ਆਪ ਦੇ ਐਮਐਲਏ ਸਾਹਿਬ ਬੈਠੇ ਨੇ, ਇਲੈਕਸ਼ਨਾਂ ਤੋਂ ਪਹਿਲਾਂ ਬੜੇ ਕਹਿ ਰਹੇ ਸੀ ਚੱਢਾ ਸਾਹਿਬ, ਮੈਂ ਸੁਰੱਖਿਆ ਨਹੀਂ ਲਊਂਗਾ, ਮੈਂ ਗੱਡੀਆਂ ਨਹੀਂ ਲਊਂਗਾ। ਕਿਆ ਅੱਜ ਸਿਵਲ ਦੇ ਵਿੱਚ ਗਨਮੈਨ ਨਹੀਂ? ਚਾਰ ਚਾਰ ਗਨਮੈਨ ਨਾਲ ਲੈ ਕੇ ਫਿਰਦੇ ਨੇ, ਜਿਹੜੇ ਕਹਿੰਦੇ ਅਸੀਂ ਸੁਰੱਖਿਆ ਨਹੀਂ ਲੈਣੀ। ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਮੈਂ ਨਾਰਮਲ ਗੱਡੀ 'ਚ ਜਾਵਾਂਗਾ, ਅੱਜ ਉਹਦੀ ਭੈਣ ਪਾ, ਉਹਦੀ ਵਾਈਫ ਪਾ, ਉਹਦੀ ਮਾਂ ਪਾ, ਕਿੰਨੇ ਗਨਮੈਨ, ਕਿੰਨੀਆਂ ਗੱਡੀਆਂ, ਜਿਹੜੀਆਂ ਟੌਪ ਕਲਾਸ ਦੀਆਂ ਗੱਡੀਆਂ, ਕਿੰਨਾ ਸਰਕਾਰੀ ਤੇਲ। ਅੱਜ ਰਿਕਾਰਡ ਕਢਾਓ ਤੁਸੀਂ, ਇੰਨਾ ਕਾਂਗਰਸ ਪਾਸ ਸੁਰੱਖਿਆ ਨਹੀਂ ਸੀ, ਇੰਨੀ ਅਕਾਲੀ ਦਲ ਨੇ ਨਹੀਂ ਸੀ, ਜਿੰਨੀ ਅੱਜ ਮੁੱਖ ਮੰਤਰੀ ਤੁਹਾਡਾ ਚੱਕੀ ਫਿਰਦਾ ਪੰਜਾਬ ਦਾ। ਪਰ ਪੰਜਾਬ ਦੇ ਵਿੱਚ ਦੱਸੋ ਬੀਜੇਪੀ ਨੇ ਕੀ ਕੀਤਾ? ਅੱਜ ਪੰਜਾਬ ਦੇ ਵਿੱਚ ਜਿਨ੍ਹਾਂ ਦੇ ਘਰ ਤੋਂ ਬਾਹਰ ਨਹੀਂ ਕੋਈ ਜਾਂਦਾ, ਉਹਨਾਂ ਨੂੰ ਸੀਆਰਪੀਐਫ ਦੀ ਸਿਕਿਉਰਿਟੀ। ਇਹ ਸਰਕਾਰ ਧੱਕਾ ਨਹੀਂ ਹੋਰ ਕੀ ਕਰ ਰਹੀ ਹੈ? ਚਾਹੇ ਉਹ ਅਕਾਲੀ ਦਲ ਛੱਡ ਕੇ ਆਂਦਾ, ਚਾਹੇ ਕਾਂਗਰਸ ਛੱਡ ਕੇ ਆਂਦਾ, ਇਹ ਰਿਓੜੀਆਂ ਵੰਡੀਆਂ ਜਾ ਰਹੀਆਂ। ਇਹ ਕਿਹਨਾਂ ਦਾ ਪੈਸਾ? ਇਹ ਪੰਜਾਬ ਦੀ ਸਰਕਾਰ ਦੇ, ਪੰਜਾਬ ਦੇ ਲੋਕਾਂ ਦਾ ਪੈਸਾ। ਅੱਜ ਸਰਕਾਰਾਂ ਸਾਡੇ ਟੈਕਸ ਤੇ ਚੱਲਦੀਆਂ, ਪਰ ਇਹ ਰਿਓੜੀਆਂ ਇਸ ਤਰ੍ਹਾਂ ਵੰਡ ਰਹੇ ਨੇ। ਇਹ ਕੋਈ ਹਿੰਦੂ ਸਮਾਜ ਦੀ ਗੱਲ ਨਹੀਂ ਕਰ ਰਹੇ, ਕੋਈ ਮੰਦਰਾਂ ਦੀ ਗੱਲ ਨਹੀਂ ਕੀਤੀ, ਕੋਈ ਹਿੰਦੂ ਮੰਦਰਾਂ ਤੋਂ ਇਲਾਵਾ ਸਾਡੀ ਗਊ ਮਾਤਾ ਦੀ, ਕਿਸੇ ਵੀ ਹਿੰਦੂ ਦੀ ਡਿਮਾਂਡ ਦੀ ਇਹਨਾਂ ਨੇ ਮੰਗ ਨਹੀਂ ਕੀਤੀ। ਅੱਜ ਕੀ ਕੀ ਕਰ ਰਹੇ ਨੇ? ਸਿਰਫ ਇਲੈਕਸ਼ਨਾਂ ਨੂੰ ਕ੍ਰੈਡਿਟ ਲੈਣ ਵਾਸਤੇ, ਇਲੈਕਸ਼ਨ ਜਿੱਤਣ ਵਾਸਤੇ। ਇਹਨਾਂ ਨੂੰ ਜੇ ਕਹੋ ਵੀ ਕਿਸੇ ਕੁੱਤੇ ਨੂੰ ਆਉਣ ਨੂੰ ਵੀ ਸੀਆਰਪੀ ਦੇਣ ਨੂੰ ਤਿਆਰ ਹੋਏ ਨੇ।
ਪੰਜਾਬ ਦੇ ਵਿੱਚ 1 ਜੂਨ ਨੂੰ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਜੇਕਰ ਗੱਲ ਕਰੀਏ, ਪੰਜਾਬ ਦੀ ਸੱਤਾਧਿਰ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਆਪਣੇ ਕੁਝ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ, ਤਾਂ ਦੂਜੇ ਪਾਸੇ ਕੇਂਦਰ ਦੀ ਸੱਤਾ ਦੇ ਵਿੱਚ ਬੀਤੇ 10 ਸਾਲਾਂ ਤੋਂ ਕਾਬਜ਼ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਪੰਜਾਬ ਦੇ ਵਿੱਚ ਆਪਣੇ ਪੱਤੇ ਖੋਲ੍ਹ ਦਿੱਤੇ ਗਏ ਨੇ। ਤਾਂ ਬੀਤੇ ਦਿਨ ਹੀ ਸ਼ਿਵ ਸੈਨਾ ਪੰਜਾਬ ਦੇ ਵੱਲੋਂ ਪੰਜਾਬ ਦੀ ਕੁਝ ਸੀਟਾਂ ਦੇ ਉੱਤੇ ਲੋਕ ਸਭਾ ਚੋਣਾਂ ਦੇ ਉਮੀਦਵਾਰ ਖੜ੍ਹੇ ਕਰਨ ਦਾ ਐਲਾਨ ਕੀਤਾ ਗਿਆ। ਤਾਂ ਸਾਡੇ ਨਾਲ ਅੱਜ ਉਹ ਹਿੰਦੂ ਆਗੂ ਮੌਜੂਦ ਨੇ ਜੋ ਅਕਸਰ ਬੇਬਾਕ ਤਰੀਕੇ ਦੇ ਨਾਲ ਆਪਣੀ ਗੱਲ ਲੋਕਾਂ ਦੇ ਨਾਲ ਸਾਂਝੀ ਕਰਦੇ ਨੇ ਤੇ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਜੀ ਹਾਂ, ਸੰਜੀਵ ਘਨੌਲੀ, ਸ਼ਿਵ ਸੈਨਾ ਪੰਜਾਬ ਦੇ ਰਾਸ਼ਟਰੀ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਸੰਜੀਵ ਜੀ, ਬਹੁਤ ਬਹੁਤ ਸਵਾਗਤ ਹੈ ਪੰਜਾਬ ਨਿਊਜ਼ ਲਾਈਵ।
ਧੰਨਵਾਦ ਜੀ।
ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ 1 ਜੂਨ ਨੂੰ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਤੁਸੀਂ ਪੱਤੇ ਕਦੋਂ ਕੁ ਖੋਲ੍ਹਣ ਜਾ ਰਹੇ ਹੋ? ਕਿਉਂਕਿ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਕਿ ਤੁਸੀਂ ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰ ਉਤਾਰੋਗੇ।
ਸ਼ਿਵ ਸੈਨਾ ਪੰਜਾਬ ਨੇ ਪਹਿਲਾਂ ਵੀ ਕਿਹਾ ਸੀ ਕਿ ਪੰਜਾਬ ਦੇ ਵਿੱਚ ਜਿਹੜਾ ਹਿੰਦੂ ਪੰਜਾਬੀ ਦੀ ਗੱਲ ਕਰੇਗਾ, ਉਹਦੇ ਵਾਸਤੇ ਅਸੀਂ ਬਿਲਕੁਲ ਖੁੱਲ੍ਹ ਕੇ ਉਹਨਾਂ ਦਾ ਸਮਰਥਨ ਕਰਾਂਗੇ। ਪਰ ਬੜੇ ਦੁੱਖ ਦੀ ਗੱਲ ਆ ਵੀ ਅੱਜ ਪੰਜਾਬ ਦੇ ਵਿੱਚ ਜਿਹੜੀ ਬਹੁਮਤ ਗਿਣਤੀ, ਜਿਹਦੇ ਵਿੱਚ ਹਿੰਦੂਆਂ ਦੀ ਆਬਾਦੀ ਜ਼ਿਆਦਾ, ਉਹ 6 ਸੀਟਾਂ ਤੇ ਕਿਸੇ ਵੀ ਪਾਰਟੀ ਨੇ ਹੁਣ ਤੱਕ ਹਿੰਦੂ ਉਮੀਦਵਾਰ ਨਹੀਂ ਉਤਾਰਿਆ। ਅਸੀਂ ਮਜਬੂਰਨ, ਕਿਉਂਕਿ ਅਸੀਂ ਪੰਜਾਬ ਦੇ ਹਿੰਦੂ ਦੀ ਗੱਲ ਕਰਦੇ ਆ, ਅਸੀਂ ਪੰਜਾਬ ਦੀਆਂ ਹਿੰਦੂਆਂ ਦੀਆਂ ਮੰਗਾਂ ਨੂੰ ਲੈ ਕੇ ਆਪਣੇ 6 ਸੀਟਾਂ ਤੇ ਉਮੀਦਵਾਰ, ਜਿਨ੍ਹਾਂ ਵਿੱਚੋਂ ਦੋ ਸੀਟਾਂ ਤੇ ਸਾਡੇ ਪਾਸ ਉਮੀਦਵਾਰਾਂ ਦੀ ਇੱਕ ਲਿਸਟ ਆ ਚੁੱਕੀ ਆ, ਜਿਹਦੇ ਵਿੱਚ ਸਚਿਨ ਘਨੌਲੀ ਅਤੇ ਨਿਤਿਨ ਨੰਦਾ ਅਨੰਦਪੁਰ ਸਾਹਿਬ ਤੋਂ, ਜਿਹੜੇ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਨੇ। ਇਸੇ ਤਰ੍ਹਾਂ ਸਾਡੀ ਜਲੰਧਰ ਤੋਂ ਉੱਥੋਂ ਸਾਡੇ ਅਮਰੀਸ਼ ਭਗਤ ਜੀ, ਜਿਹੜੇ ਪਹਿਲਾਂ ਵੀ ਲੋਕ ਸਭਾ ਦਾ ਇਲੈਕਸ਼ਨ ਲੜ ਚੁੱਕੇ ਨੇ, ਉਹਨਾਂ ਦੀ ਕੋਰ ਕਮੇਟੀ ਪਰ ਲਿਸਟ ਪਹੁੰਚ ਚੁੱਕੀ ਆ। ਜਲਦ ਹੀ ਅਸੀਂ ਉਸ ਲਿਸਟ ਦੇ ਵਿੱਚ 6 ਸੀਟਾਂ ਤੇ ਜੇ ਇਹ ਉਮੀਦਵਾਰ ਦੂਜੀਆਂ ਪਾਰਟੀਆਂ ਨਹੀਂ ਖੜਾਉਂਦੇ ਤਾਂ ਸ਼ਿਵ ਸੈਨਾ ਪੰਜਾਬ ਬਿਲਕੁਲ ਖੜਾਏਗੀ।
ਅੱਛਾ, ਤੁਸੀਂ ਅਕਸਰ ਹਿੰਦੂਤਵ ਦੀ ਗੱਲ ਕਰਦੇ ਹੋ। ਹਿੰਦੂਤਵ ਦਾ ਮੁੱਦਾ ਤਾਂ ਬੀਜੇਪੀ ਵੱਲੋਂ ਵੀ ਰੱਖਿਆ ਜਾਂਦਾ ਹੈ। ਬੀਜੇਪੀ ਵੱਲੋਂ ਐਲਾਨ ਕੀਤਾ ਕਿ ਅਬ ਕੀ ਬਾਰ 400 ਪਾਰ। ਦੂਜੇ ਪਾਸੇ ਹਿੰਦੂਆਂ ਦਾ ਆਸਥਾ ਦਾ ਜਿਹੜਾ ਕੇਂਦਰ ਸੀ ਰਾਮ ਮੰਦਿਰ, ਕਈ ਸਾਲਾਂ ਤੋਂ ਬਾਅਦ ਅੱਜ ਹਿੰਦੂਆਂ ਨੂੰ ਨਸੀਬ ਹੋਇਆ। ਕਿ ਲੱਗਦਾ ਨਹੀਂ ਕਿ ਹਿੰਦੂਤਵ ਦਾ ਮੁੱਦਾ ਤਾਂ ਬੀਜੇਪੀ ਵੀ ਲੈ ਕੇ ਜਾ ਰਹੀ, ਤਾਂ ਫਿਰ ਬੀਜੇਪੀ ਨਾਲ ਹੀ ਗਠਬੰਧਨ ਕਰ ਲਿਆ ਜਾਵੇ?
ਦੇਖੋ, ਬੀਜੇਪੀ ਨੇ ਵਧੀਆ ਕੰਮ ਕੀਤੇ। ਅਸੀਂ ਇਹ ਨਹੀਂ, ਬੀਜੇਪੀ ਨਹੀਂ, ਨਰਿੰਦਰ ਮੋਦੀ ਜੀ ਨੇ ਸਾਡੇ ਰਾਮ ਮੰਦਿਰ ਦੀ ਉਸਾਰੀ ਕਰਾਈ, 370 ਧਾਰਾ ਤੋੜੀ, ਪਰ ਪੰਜਾਬ ਦੇ ਵਿੱਚ ਦੱਸੋ ਬੀਜੇਪੀ ਨੇ ਕੀ ਕੀਤਾ? ਅੱਜ ਪੰਜਾਬ ਦੇ ਵਿੱਚ ਜਿਨ੍ਹਾਂ ਦੇ ਘਰ ਤੋਂ ਬਾਹਰ ਨਹੀਂ ਕੋਈ ਜਾਂਦਾ, ਉਹਨਾਂ ਨੂੰ ਸੀਆਰਪੀਐਫ ਦੀ ਸਿਕਿਉਰਿਟੀ। ਇਹ ਸਰਕਾਰ ਧੱਕਾ ਨਹੀਂ ਹੋਰ ਕੀ ਕਰ ਰਹੀ ਹੈ? ਕੱਲੇ ਕੱਲੇ ਬੰਦੇ ਨੂੰ, ਚਾਹੇ ਉਹ ਬੀਜੇਪੀ ਦਾ ਕੋਈ, ਚਾਹੇ ਉਹ ਅਕਾਲੀ ਦਲ ਛੱਡ ਕੇ ਆਂਦਾ, ਚਾਹੇ ਕਾਂਗਰਸ ਛੱਡ ਕੇ ਆਂਦਾ, ਇਹ ਰਿਓੜੀਆਂ ਵੰਡੀਆਂ ਜਾ ਰਹੀਆਂ। ਇਹ ਕਿਹਨਾਂ ਦਾ ਪੈਸਾ? ਇਹ ਪੰਜਾਬ ਦੀ ਸਰਕਾਰ ਦੇ, ਪੰਜਾਬ ਦੇ ਲੋਕਾਂ ਦਾ ਪੈਸਾ। ਅੱਜ ਸਰਕਾਰਾਂ ਸਾਡੇ ਟੈਕਸ ਤੇ ਚੱਲਦੀਆਂ, ਪਰ ਇਹ ਰਿਓੜੀਆਂ ਇਸ ਤਰ੍ਹਾਂ ਵੰਡ ਰਹੇ ਨੇ। ਇਹ ਕੋਈ ਹਿੰਦੂ ਸਮਾਜ ਦੀ ਗੱਲ ਨਹੀਂ ਕਰ ਰਹੇ, ਕੋਈ ਮੰਦਰਾਂ ਦੀ ਗੱਲ ਨਹੀਂ ਕੀਤੀ, ਕੋਈ ਹਿੰਦੂ ਮੰਦਰਾਂ ਤੋਂ ਇਲਾਵਾ ਸਾਡੀ ਗਊ ਮਾਤਾ ਦੀ, ਕਿਸੇ ਵੀ ਹਿੰਦੂ ਦੀ ਡਿਮਾਂਡ ਦੀ ਇਹਨਾਂ ਨੇ ਮੰਗ ਨਹੀਂ ਕੀਤੀ। ਅੱਜ ਕੀ ਕੀ ਕਰ ਰਹੇ ਨੇ? ਸਿਰਫ ਇਲੈਕਸ਼ਨਾਂ ਨੂੰ ਕ੍ਰੈਡਿਟ ਲੈਣ ਵਾਸਤੇ, ਇਲੈਕਸ਼ਨ ਜਿੱਤਣ ਵਾਸਤੇ। ਇਹਨਾਂ ਨੂੰ ਜੇ ਕਹੋ ਵੀ ਕਿਸੇ ਕੁੱਤੇ ਨੂੰ ਆਉਣ ਨੂੰ ਵੀ ਸੀਆਰਪੀ ਦੇਣ ਲਈ ਤਿਆਰ ਹੋਏ ਨੇ। ਅੱਜ ਸਿਰਫ ਇੱਕ ਪੁਲਿਸ ਦੇ ਕੇ, ਸੀਆਰਪੀ ਦੇ ਕੇ ਇਲੈਕਸ਼ਨ ਨਹੀਂ ਜਿੱਤ ਸਕਦੇ, ਕਿਉਂਕਿ ਹਿੰਦੂ ਸਮਾਜ ਪੰਜਾਬ ਦੀ ਬੀਜੇਪੀ ਦੇ ਨਾਲ ਬਿਲਕੁਲ ਨਹੀਂ ਹੈ।
ਅੱਛਾ, ਤੁਸੀਂ ਸੁਰੱਖਿਆ ਦੀ ਗੱਲ ਕਰ ਰਹੇ ਹੋ। ਸੁਰੱਖਿਆ ਤਾਂ ਤੁਸੀਂ ਵੀ, ਤੁਹਾਡੇ ਨਾਲ ਵੀ ਮੌਜੂਦ ਹੈ। ਜੇਕਰ ਗੱਲ ਕਰੀਏ, ਪਾਇਲਟ ਜਿਪਸੀ ਚੱਲਦੀ ਆ ਤਾਂ ਬੁਲਟ ਪ੍ਰੂਫ ਗੱਡੀ ਵੀ ਮਿਲੀ ਹੋਈ ਆ। ਤੁਸੀਂ ਰਿੰਕੂ, ਸੁਸ਼ੀਲ ਰਿੰਕੂ ਜਾਂ ਸ਼ੀਤਲ ਅੰਗੁਰਾਲ ਤੇ ਕਿਤੇ ਨਾ ਕਿਤੇ ਇਲਜ਼ਾਮ ਲਾ ਰਹੇ ਹੋ, ਕਿਉਂਕਿ ਉਹੀ ਬੀਤੇ ਦਿਨਾਂ ਤੋਂ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ, ਤਾਂ ਪੰਜਾਬ ਪੁਲਿਸ ਉਹਨਾਂ ਤੋਂ ਵਾਪਸ ਲੈ ਲਈ ਗਈ ਤੇ ਸੀਆਰਪੀਐਫ ਦਿੱਤੀ ਗਈ ਹੈ। ਸੁਰੱਖਿਆ ਤਾਂ ਸ਼ਿਵ ਸੈਨਾ ਦੇ ਆਗੂਆਂ ਦੇ ਨਾਲ ਵੀ ਕਿਤੇ ਨਾ ਕਿਤੇ ਮੌਜੂਦ ਰਹਿੰਦੀ ਹੈ।
ਉਹ ਅਸੀਂ ਕੀਤਾ ਗਿਆ ਇਹ ਤਾਂ ਦੇਖੋ, 1999 ਤੋਂ ਰੈਗੂਲਰ ਅਸੀਂ ਉਹ ਅੱਤਵਾਦੀਆਂ ਦੇ ਨਾਲ ਲੜਦੇ ਰਹੇ, ਅਸੀਂ ਮੁਕਾਬਲੇ ਕੀਤੇ, ਅਸੀਂ ਸ਼ਹੀਦੀਆਂ ਦਿੱਤੀਆਂ। ਉਹ ਕੋਈ ਦਿਨ ਨਹੀਂ ਸੀ ਜਦੋਂ ਕੋਈ ਸ਼ਿਵ ਸੈਨਿਕ ਸ਼ਹੀਦ ਨਹੀਂ ਸੀ ਹੁੰਦਾ। ਸਾਡੀ ਸੁਰੱਖਿਆ ਅਸੀਂ ਕੋਈ ਮੰਗੀ, ਅਸੀਂ ਕੋਈ ਸਰਕਾਰ ਅੱਗੇ ਲੇਲੜੇ ਨਹੀਂ ਕੱਢੇ। ਸਾਡੀ ਇੰਟੈਲੀਜੈਂਸ ਰਿਪੋਰਟ ਆਈ ਵੀ ਦੀ ਰਿਪੋਰਟ ਆ, ਤਾਂ ਸੁਰੱਖਿਆ ਮਿਲੀ। ਜਿਹੜਾ ਲੁਧਿਆਣੇ ਦੇ ਵਿੱਚ ਆਰਐਸਐਸ ਦੇ ਬੰਦੇ ਨੇ, ਬੀਜੇਪੀ ਦੇ ਬੰਦੇ ਨੇ, ਜਿਹੜਾ ਪ੍ਰਤਾਪ ਬਾਜਵਾ ਵਗੈਰਾ ਦਾ ਭਰਾ ਜਿਹੜਾ ਛੱਡ ਕੇ ਆਇਆ, ਉਹਨਾਂ ਨੂੰ ਕਾਹਦੇ ਵਾਸਤੇ ਦਿੱਤੀ ਹੈ? ਮੈਂ ਰਿੰਕੂ ਰਾਂ ਤੇ ਨਹੀਂ, ਇੱਥੇ ਤੁਹਾਡੇ ਵੀ ਆਪ ਦੇ ਐਮਐਲਏ ਸਾਹਿਬ ਬੈਠੇ ਨੇ। ਇਲੈਕਸ਼ਨਾਂ ਤੋਂ ਪਹਿਲਾਂ ਬੜੇ ਕਹਿ ਰਹੇ ਸੀ ਚੱਢਾ ਸਾਹਿਬ, ਮੈਂ ਸੁਰੱਖਿਆ ਨਹੀਂ ਲਊਂਗਾ, ਮੈਂ ਗੱਡੀਆਂ ਨਹੀਂ ਲਊਂਗਾ। ਕਿ ਅੱਜ ਸਿਵਲ ਦੇ ਵਿੱਚ ਗਨਮੈਨ ਨਹੀਂ? ਚਾਰ ਚਾਰ ਗਨਮੈਨ ਨਾਲ ਲੈ ਕੇ ਫਿਰਦੇ ਨੇ, ਜਿਹੜੇ ਕਹਿੰਦੇ ਅਸੀਂ ਸੁਰੱਖਿਆ ਨਹੀਂ ਲੈਣੀ। ਉਹ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਮੈਂ ਨਾਰਮਲ ਗੱਡੀ 'ਚ ਜਾਵਾਂਗਾ, ਅੱਜ ਉਹਦੀ ਭੈਣ ਪਾ, ਉਹਦੀ ਵਾਈਫ ਪਾ, ਉਹਦੀ ਮਾਂ ਪਾ, ਕਿੰਨੇ ਗਨਮੈਨ, ਕਿੰਨੀਆਂ ਗੱਡੀਆਂ ਜਿਹੜੀਆਂ ਟੌਪ ਕਲਾਸ ਦੀਆਂ ਗੱਡੀਆਂ, ਕਿੰਨਾ ਸਰਕਾਰੀ ਤੇਲ।
ਅੱਜ ਰਿਕਾਰਡ ਕਢਾਓ ਤੁਸੀਂ, ਇੰਨਾ ਕਾਂਗਰਸ ਪਾਸ ਸੁਰੱਖਿਆ ਨਹੀਂ ਸੀ, ਇੰਨੀ ਅਕਾਲੀ ਦਲ ਨੇ ਨਹੀਂ ਸੀ, ਜਿੰਨੀ ਅੱਜ ਮੁੱਖ ਮੰਤਰੀ ਤੁਹਾਡਾ ਚੱਕੀ ਫਿਰਦਾ ਪੰਜਾਬ ਦਾ। ਇਹ ਸਿਰਫ ਦਿਖਾਣ ਦੇ ਦੰਦ ਹੋਰ ਨੇ, ਖਾਣ ਦੇ ਦੰਦ ਹੋਰ ਨੇ, ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ। ਦੱਸੋ ਅੱਜ ਕੀ ਕੰਮ ਕੀਤਾ? ਜਿਹੜੀ ਸੁਰੱਖਿਆ ਦੀ ਗੱਲ ਕਰਦੇ, ਅੱਜ ਇੱਕ ਸ਼ੋਸ਼ਾ ਬਣ ਗਿਆ ਵੀ ਕਿਸੇ ਨੂੰ ਇਲੈਕਸ਼ਨ ਜਿਤਾਣਾ, ਕਿਸੇ ਨੂੰ ਸ਼ਾਮਲ ਕਰਨਾ, ਸੁਰੱਖਿਆ ਦੇ ਦਿਓ, ਇੱਧਰ ਕਰ ਲਓ। ਅਸੀਂ ਅੱਜ ਵੀ ਆਪਣੇ ਸਟੈਂਡ ਤੇ ਆ। ਅੱਜ ਵੀ ਅਸੀਂ ਤੁਹਾਡੇ ਜਰੀਏ ਕਹਿੰਦੇ ਨੇ, ਜਿਹੜਾ ਦੇਵੀ ਦੇਵਤੇ ਦਾ ਅਪਮਾਨ ਕਰੇਗਾ, ਅਸੀਂ ਉਹਨੂੰ ਕੋਰਟ 'ਚ ਘੜੀਸਾਂਗੇ, ਕੋਰਟ ਨਹੀਂ ਸਜ਼ਾ ਦਿੰਦਾ, ਅਸੀਂ ਦੇਵਾਂਗੇ। ਅੱਜ ਵੀ ਅਸੀਂ ਗਊ ਮਾਤਾ ਵਾਸਤੇ ਦਿਨ ਰਾਤ ਅਸੀਂ ਤਿਆਰ ਆ। ਅੱਜ ਵੀ ਅਸੀਂ ਅੱਤਵਾਦ ਪੀੜਤਾਂ ਪਰਿਵਾਰਾਂ ਵਾਸਤੇ ਮੁਆਵਜ਼ਾ ਦੇਣ ਦੀ ਮੰਗ ਲੈਂਦੇ ਰਹਾਂਗੇ। ਅੱਜ ਮੰਦਰਾਂ ਦੀ ਦੇਖ ਰੇਖ ਲਈ ਸਾਡੇ ਸ਼ਿਵ ਸੈਨਾ ਦੇ ਜੇ ਲੀਡਰ ਲੜਨਗੇ ਵੀ ਤਾਂ ਇਹੀ ਮੰਗਾਂ ਨੂੰ ਲੈ ਕੇ ਲੜਨਗੇ।
ਅੱਛਾ, ਤੁਸੀਂ ਸੁਰੱਖਿਆ ਦੀ ਗੱਲ ਕੀਤੀ ਤਾਂ ਤੁਹਾਡਾ ਹੀ ਸਾਥੀ ਸੰਜੀਵ ਸੂਰੀ, ਜਿਹੜੇ ਸੁਧੀਰ ਸੂਰੀ ਸੀ, ਉਹਨਾਂ ਦਾ ਪੁਲਿਸ ਸੁਰੱਖਿਆ ਦੇ ਵਿੱਚ ਹੀ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ। ਕੀ ਤੁਸੀਂ ਜਿਹੜੇ ਪੁਲਿਸ ਮੁਲਾਜ਼ਮ ਤੁਹਾਡੇ ਨਾਲ ਚੱਲਦੇ ਨੇ, ਇਹਨਾਂ ਤੇ ਯਕੀਨ ਹੈ? ਕੀ ਤੁਸੀਂ ਇਸ ਬਾਬਤ ਸਰਕਾਰ ਦੇ ਨਾਲ ਗੱਲਬਾਤ ਕੀਤੀ ਹੈ ਕਿ ਇਹ ਜਿਹੜੇ ਸੂਰੀ ਨੇ, ਉਹਨਾਂ ਦਾ ਤਾਂ ਪੁਲਿਸ ਸੁਰੱਖਿਆ ਦੇ ਵਿੱਚ ਹੀ ਕਤਲ ਕਰ ਦਿੱਤਾ ਗਿਆ, ਤੇ ਦੂਜੇ ਪਾਸੇ ਆਤਮ ਰੱਖਿਆ ਦੇ ਲਈ ਕੀ ਤੁਸੀਂ ਪਰਸਨਲ ਵੈਪਨ ਅਪਲਾਈ ਕੀਤੇ ਹੋਏ ਨੇ ਜਾਂ ਸਰਕਾਰ ਵੱਲੋਂ ਪਰਮਿਸ਼ਨ ਦਿੱਤੀ ਹੋਈ ਹੈ ਕਿ ਤੁਸੀਂ ਖੁਦ ਆਪਣੇ ਜਿਹੜੇ ਪਰਸਨਲ ਹਥਿਆਰ ਨੇ ਉਹ ਕੈਰੀ ਕਰ ਸਕਦੇ ਹੋ ਨਾਲ?
ਦੇਖੋ, ਪਹਿਲਾਂ ਵੀ ਮੇਰੇ ਪਾਸ ਸਰਕਾਰੀ ਸਟੇਨ ਗਨ ਸੀ, ਅੱਜ ਵੀ ਮੇਰੇ ਪਾਸ ਲਾਇਸੈਂਸਡ ਪਿਸਟਲ ਹੈ। ਅਸੀਂ ਆਪਣੀ ਸੁਰੱਖਿਆ ਖੁਦ ਕਰਦੇ ਆ। ਜਿਹੜੀ ਗੱਲ ਆ ਪੰਜਾਬ ਪੁਲਿਸ ਦੀ, ਇਹ ਸਾਡੇ ਜਵਾਨ ਆ, ਸਾਡੇ ਪੰਜਾਬ ਦਾ ਮਾਣ ਹੈ। ਬਿਲਕੁਲ ਸਾਨੂੰ ਕਿਉਂ ਨਹੀਂ ਵਿਸ਼ਵਾਸ ਹੋਣਾ ਚਾਹੀਦਾ? ਸਾਨੂੰ ਪੂਰਨ ਤੌਰ ਤੇ ਇਹਨਾਂ ਤੇ ਵਿਸ਼ਵਾਸ ਆ ਤੇ ਇਹ ਆਪਣੀ ਜਾਨ ਕੁਰਬਾਨ ਕਰ ਦੇਣਗੇ ਸਾਡੇ ਵਾਸਤੇ, ਕਿਉਂਕਿ ਪੰਜਾਬ ਦੀ ਧਰਤੀ ਦਾ ਜਿਹੜਾ ਵੀ ਨੌਜਵਾਨ ਪੰਜਾਬ ਦੇ ਵਿੱਚ ਪਲਿਆ ਪੋਸਿਆ, ਉਹ ਪੰਜਾਬ ਵਾਸਤੇ, ਆਪਣੇ ਸੂਬੇ ਵਾਸਤੇ, ਆਪਣੀ ਡਿਊਟੀ ਵਾਸਤੇ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੇ ਨੇ।
ਬਹੁਤ ਬਹੁਤ ਧੰਨਵਾਦ ਸੰਜੀਵ ਜੀ, ਸਾਡੇ ਨਾਲ ਗੱਲਬਾਤ ਕੀਤੀ।
ਧੰਨਵਾਦ ਜੀ।
ਸੋ ਇਹ ਸਨ ਸ਼ਿਵ ਸੈਨਾ ਪੰਜਾਬ ਦੇ ਬੇਬਾਕ ਆਗੂਆਂ ਦੇ ਵਿੱਚੋਂ ਇੱਕ ਮੰਨੇ ਜਾਣ ਵਾਲੇ ਸੰਜੀਵ ਘਨੌਲੀ, ਜੋ ਕਿਤੇ ਨਾ ਕਿਤੇ ਲੋਕ ਸਭਾ ਚੋਣਾਂ ਦੇ ਲਈ ਵੀ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਉਮੀਦਵਾਰਾਂ ਦਾ ਐਲਾਨ ਕਰਨ ਵਾਲੇ। ਰੂਪਨਗਰ ਤੋਂ ਕੈਮਰਾਮੈਨ ਕਰਨ ਦੇ ਨਾਲ ਪੁਲਕਿਤ ਕੁਮਾਰ, ਪੰਜਾਬ ਨਿਊਜ਼।